ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ collection ਲੈ ਕੇ ਆਏ ਹਾਂ, ਜਿਹੜੀ ਕਿ ਡਿਫਰੈਂਟ ਕੁਝ ਹੁੰਦੀ ਆ, ਹਰ ਵਾਰ ਹੁਣ ਲੈ ਕੇ ਆਉਂਦੀ ਆ ਤੇ ਇਹਨੂੰ ਬਹੁਤ ਜ਼ਿਆਦਾ ਤੁਸੀਂ ਪਿਆਰ ਦਿੰਦੇ ਹੋ। ਵਿਦਆਊਟ ਦੁਪੱਟਾ ਸੂਟ ਰਹਿਣਗੇ। ਜਿੱਦਾਂ ਰੈਡੀ ਕਰਦੇ ਆ, ਰੈਡੀ ਹੋ ਹੋ ਕੇ ਜਾਂਦੇ ਨੇ, ਤਾਂ ਉਹਦੇ ਵੀ ਸ਼ਾਰਟਸ ਵਗੈਰਾ ਰਾਹੀਂ ਤੁਹਾਨੂੰ ਸਾਰਾ ਇਨਫੋਰਮ ਕਰਦੇ ਰਹਿੰਦੇ ਆ, ਜੋ ਵੀ ਡਿਜ਼ਾਈਨ ਰੈਡੀ ਹੁੰਦੇ ਆ ਇਹਨਾਂ ਸੂਟਾਂ ਦੇ ਉੱਪਰ। ਸੋ ਇੱਕ ਸੂਟ ਫੇਰ ਰੈਡੀ ਹੋਇਆ ਵਾ, ਉਹਦੇ ਨਾਲ ਫੇਰ ਕਨਸੈਪਟ ਲੈ ਕੇ ਆਏ ਆ ਤੇ ਨਿਊ ਐਡ ਆਨ ਹੋ ਚੁੱਕਿਆ। ਇਹਦੇ ਵਿੱਚ ਕਲਰ ਵੀ, ਡਿਜ਼ਾਈਨ ਵੀ ਬਹੁਤ ਪਿਆਰੇ ਹਨਾ। ਤੇ ਸੋ ਤਾਂ ਕਰਕੇ ਜਿਹੜੀਆਂ ਵੀ ਭੈਣਾਂ ਨੂੰ ਇਹਨਾਂ ਫੈਬਰਿਕਾਂ ਦੀ ਰਿਕੁਆਇਰ ਆ, ਜਿਵੇਂ ਕਿ ਹੁਣ ਪਾਰਟੀ ਵੀਅਰ ਜ਼ਿਆਦਾ ਕਨਸੈਪਟ ਸਟਾਰਟ ਹੋ ਚੁੱਕੇ ਆ, ਸਿੰਥੈਟਿਕ ਬੇਸਾਂ ਦੀ ਡਿਮਾਂਡ ਜ਼ਿਆਦਾ ਹੋ ਚੁੱਕੀ ਆ, ਸੋ ਉਸ ਦੇ ਅਕੋਰਡਿੰਗ ਇਹ ਵਾਲੇ ਫੈਬਰਿਕ ਇੰਨੇ ਜ਼ਿਆਦਾ ਡਿਮਾਂਡ ਦੇ ਵਿੱਚ ਨੇ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੀ collection ਚਾਹੀਦੀ ਆ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋਗੇ। ਇੰਨੇ ਜ਼ਿਆਦਾ ਸਾਡੇ ਡਿਮਾਂਡ ਦੇ ਵਿੱਚ ਨੇ ਤੇ ਹੁਣ ਇਹ ਥੋੜੇ ਜਿਹੇ ਪੀਸ ਹੀ ਰਹਿ ਚੁੱਕੇ ਆ, ਨਹੀਂ ਤਾਂ ਸਾਡੇ ਕੋਲ ਸਿੰਗਲ ਪੀਸ ਦੇ ਵੀ ਜਾਣੀ ਕਿ 10-10 ਸੂਟ ਅਵੇਲੇਬਲ ਸੀਗੇ। ਅਸੀਂ ਬਹੁਤ ਜ਼ਿਆਦਾ ਸੂਟ ਰੈਡੀ ਕੀਤੇ ਆ, ਜਿਵੇਂ ਕਿ ਆਹ ਵਾਲੇ ਦੋ ਡਿਜ਼ਾਈਨ ਚੈਰੀ ਕਲਰ 'ਚ ਤਾਂ ਸਾਡੇ ਸੁਪਰ ਹਿੱਟ ਰਹੇ ਨੇ, ਪਰ ਹੁਣ ਕੁਝ ਹੋਰ ਡਿਫਰੈਂਟ ਕਲਰਾਂ ਦੇ ਵਿੱਚ ਵੀ ਭੈਣਾਂ ਨੇ ਡਿਜ਼ਾਈਨ ਰੈਡੀ ਕਰਵਾਏ ਨੇ ਤੇ ਕੁਝ ਡਿਫਰੈਂਟ ਆਪਣੇ ਕੋਲ ਆਲਰੇਡੀ ਤਿਆਰ ਹੋ ਕੇ ਆਏ ਨੇ। ਸੋ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਹੋਊ, ਤੁਸੀਂ ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ, ਉਹਦੇ ਉੱਪਰ ਜਾ ਕੇ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ, ਠੀਕ ਹੈ ਜੀ। ਜਿਹੜੀਆਂ ਭੈਣਾਂ ਨੇ ਸਾਡੇ ਕੋਲੋਂ ਹੀ ਰੈਡੀ ਕਰਵਾਉਣਾ ਜਾਂ ਇਹਨਾਂ ਨਾਲ ਦੁਪੱਟੇ ਲਗਵਾਉਣੇ ਨੇ, ਸਟਿਚਿੰਗ ਕਰਵਾਉਣੀ ਆ, ਵਿਦਆਊਟ ਸਟਿਚਿੰਗ ਲੈਣਾ, ਕੋਈ ਡਿਜ਼ਾਈਨ ਬਣਵਾਉਣਾ, ਤਾਂ ਵੀ ਤੁਸੀਂ ਜਿਵੇਂ ਵੀ ਤੁਹਾਡਾ ਮਰਜ਼ੀ ਆ ਤੁਸੀਂ ਕਰਵਾ ਸਕਦੇ ਹੋ। ਸਾਡੇ ਕੋਲ ਹਰ ਤਰ੍ਹਾਂ ਦਾ ਮਤਲਬ ਕਿ ਅਵੇਲੇਬਲ ਆ। ਜੇ ਕਿਸੇ ਭੈਣ ਨੇ ਤੇ ਕੋਈ ਪੈਚ ਵਰਕ ਕਰਕੇ ਕੁਝ ਵਰਕ ਕਰਵਾਉਣਾ ਸਲੀਕ ਜਿਹਾ ਵਧੀਆ ਹਨਾ, ਤਾਂ ਤੁਸੀਂ ਉਦਾਂ ਵੀ ਇਹਨਾਂ ਨੂੰ ਰੈਡੀ ਕਰ ਸਕਦੇ ਹੋ। ਜਾਣੀ ਕਿ ਤੁਹਾਨੂੰ ਹਰ ਤਰ੍ਹਾਂ ਦੀ ਫੈਸਿਲਿਟੀ ਅਵੇਲੇਬਲ ਆ ਵੀ ਜਿਵੇਂ ਵੀ ਤੁਸੀਂ ਸੂਟ ਨੂੰ ਲੈਣਾ ਚਾਹੁੰਦੇ ਹੋ, ਠੀਕ ਹੈ ਜੀ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਆਪਣੇ ਚੈਨਲ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਬਹੁਤ ਭੈਣਾਂ ਫਿਰ ਕਹਿੰਦੀਆਂ ਨੇ ਪਿਕਸ ਸੈਂਡ ਕਰ ਦਿਓ। ਪਿਕਸ ਅਸੀਂ ਨਹੀਂ ਸੈਂਡ ਕਰਦੇ ਕਿਉਂਕਿ ਇੰਨਾ ਟਾਈਮ ਨਹੀਂ ਹੁੰਦਾ ਇੱਕ ਇੱਕ ਜਣੇ ਨੂੰ ਪਿਕਸ ਪਾਉਣ ਦਾ, ਤਾਂ ਹੀ ਡੇਲੀ ਆਪਾਂ ਆਪਣੀ ਵੀਡੀਓਜ਼ ਲੈ ਕੇ ਆਉਂਦੇ ਆ। ਤੇ ਜਿਹੜੀਆਂ ਭੈਣਾਂ ਨੂੰ ਪਾਰਟੀ ਵੀਅਰ ਜਿਵੇਂ ਕਿ ਕਨਸੈਪਟ ਸਟਾਰਟ ਹੋ ਚੁੱਕੀ ਆ, ਬਹੁਤ ਸੋਹਣੇ ਸੋਹਣੇ ਕਨਸੈਪਟ ਆ ਰਹੇ ਨੇ ਪ੍ਰੋਪਰ ਹੈਂਡ ਵਰਕ ਦੇ ਉੱਪਰ, ਪਿਓਰ ਦੇ ਕੱਪੜਿਆਂ ਦੇ ਉੱਪਰ, ਤਾਂ ਤੁਸੀਂ ਗਰੁੱਪ ਨੂੰ ਜੁਆਇਨ ਕਰ ਲਓ। ਗਰੁੱਪ ਜਦੋਂ ਵੀ ਤੁਸੀਂ ਇਹ ਨੰਬਰ ਤੇ ਮੈਸੇਜ ਛੱਡੋਗੇ ਹੈਲੋ ਦਾ, ਤਾਂ ਉਹਦੇ ਨਾਲ ਤੁਹਾਨੂੰ ਲਿੰਕ ਪ੍ਰੋਵਾਈਡ ਹੋਊ ਗਰੁੱਪ ਦਾ, ਉਹਨੂੰ ਕਲਿੱਕ ਕਰਕੇ ਗਰੁੱਪ ਨੂੰ ਜੁਆਇਨ ਕਰ ਲਓ। ਤਾਂ ਤੁਹਾਡੇ ਕੋਲ ਜਿਨ੍ਹਾਂ ਨੂੰ ਵਿਆਹ ਸ਼ਾਦੀਆਂ ਲਈ ਸੋਹਣੇ ਸੋਹਣੇ ਸੂਟਾਂ ਦੀ ਰਿਕੁਆਇਰ ਆ, ਤਾਂ ਤੁਹਾਨੂੰ ਡੇਲੀ ਜੋ ਵੀ ਸਾਡੇ ਕੋਲ ਨਿਊ ਕਲੈਕਸ਼ਨਾਂ ਪਿੱਛੋਂ ਆ ਰਹੀਆਂ ਨੇ, ਅਸੀਂ ਉਹਦੇ ਵਿੱਚ ਸ਼ੇਅਰ ਕਰਦੇ ਹਾਂ। ਤਾਂ ਆਪਣੀਆਂ ਬਹੁਤ ਭੈਣਾਂ ਆਪਣੇ ਪਸੰਦ ਦੇ ਸੂਟ ਚੱਕ ਰਹੀਆਂ ਨੇ ਤੇ ਤੁਸੀਂ ਵੀ ਆਪਣੇ ਲੈ ਸਕਦੇ ਹੋ। ਤਾਂ ਤੁਹਾਨੂੰ ਅਲੱਗ ਤੋਂ ਜਾਣੀ ਕਿ ਕਾਲਸ ਵਗੈਰਾ ਕਰਨ ਦੀ ਲੋੜ ਨਹੀਂ ਪਊਗੀ, ਠੀਕ ਹੈ ਜੀ। ਲਓ ਜੀ, ਦਿਖਾਉਣੀ ਆ ਅੱਜ ਦਾ ਸੂਟ। ਪਹਿਲਾਂ ਮੈਂ ਤੁਹਾਨੂੰ ਸਟਿਚਿੰਗ ਹੋਇਆ ਸੂਟ ਦਿਖਾ ਦਿੰਨੀ ਆ।
ਲਓ ਜੀ, ਇਹ ਬਰਬਰੀ ਫੈਬਰਿਕ ਆ। ਬਹੁਤ ਤਰ੍ਹਾਂ ਦੀ ਬਰਬਰੀ ਦੇਖੀ ਹੋਣੀ ਆ, ਬਟ ਸਾਡੇ ਕੋਲ ਜਿਹੜੀ 10 ਬ੍ਰਾਂਡ ਦੀ ਬਰਬਰੀ ਆਈ ਹੋਈ ਆ ਨਾ, ਬਹੁਤ ਸੋਹਣੀ ਆਈ ਆ, ਬਹੁਤ ਵਿਦਆਊਟ ਜਾਲੀਦਾਰ ਕੱਪੜੇ ਤੋਂ ਆ ਇਹ। ਬਹੁਤ ਵਧੀਆ, ਇੰਨੀ ਸੋਹਣੀ ਇਹਦੀ ਫਿਟਿੰਗ ਆਉਂਦੀ ਆ, ਇੰਨੇ ਸੋਹਣੇ ਕਨਸੈਪਟ ਰੈਡੀ ਹੁੰਦੇ ਨੇ। ਗਲੇ ਦਾ ਡਿਜ਼ਾਈਨ ਇਸ ਵਾਰ ਕੁਝ ਡਿਫਰੈਂਟ ਰੱਖਿਆ ਹੋਇਆ ਜੀ। ਪਹਿਲਾਂ ਸਾਡੇ ਅਲੱਗ ਤੋਂ ਡਿਜ਼ਾਈਨ ਜਾ ਰਹੇ ਸੀ ਬਣ ਕੇ, ਇੱਕ ਡਿਜ਼ਾਈਨ ਹੁਣ ਇਹ ਵਾਲਾ ਰੈਡੀ ਹੋਇਆ। ਬਾਹਾਂ ਦੇ ਉੱਪਰ ਐਂਕਰਿੰਗ ਦੇ ਕੇ ਬਹੁਤ ਸੋਹਣਾ ਪਿਆਰਾ ਜਿਹਾ ਡਿਜ਼ਾਈਨ ਬਾਹਾਂ ਦੇ ਉੱਪਰ ਬਣਾਇਆ, ਲੈਸਿਸ ਦਾ ਕੰਮ ਦਿੱਤਾ ਤੇ ਸਾਰਾ ਸੂਟ ਇਸ ਤਰ੍ਹਾਂ ਬਹੁਤ ਪਿਆਰਾ ਬਣਿਆ। ਜਿਵੇਂ ਵੀ ਤੁਸੀਂ ਮਰਜ਼ੀ ਆਪਣਾ ਨੈਟ ਤੋਂ ਕੋਈ ਵੀ ਡਿਜ਼ਾਈਨ ਇਸ ਤਰ੍ਹਾਂ ਲਾ ਸਕਦੇ ਹੋ ਹਨਾ, ਵੀ ਤੁਸੀਂ ਇਦਾਂ ਦਾ ਡਿਜ਼ਾਈਨ ਕਰਾਉਣਾ, ਉਸੇ ਤਰ੍ਹਾਂ ਦਾ ਡਿਜ਼ਾਈਨ ਸਾਡੇ ਪਰਫੈਕਟ ਟੇਲਰ ਨੇ ਜਿਹੜੇ ਤੁਹਾਨੂੰ ਬਣਾ ਕੇ ਦੇਣਗੇ, ਠੀਕ ਹੈ ਜੀ। ਨਾਲ ਇਹਦੇ ਸੇਮ ਆਪਾਂ ਰੱਖੀ ਹੋਈ ਆ ਬਾਟਮ। ਇੱਕ ਤਾਂ ਸਾਡੇ ਕੋਲ ਲਾਈਨਿੰਗ ਵਾਲੀ ਬਾਟਮ ਚੱਲ ਰਹੀ ਆ, ਜਿਵੇਂ ਕਿ ਇਹ ਦੁਪੱਟਾ ਸੇਮ ਬਾਟਮ ਚੱਲ ਰਹੀ ਆ ਇਦਾਂ ਦੀ ਹੋਈ, ਠੀਕ ਹੈ ਜੀ, ਲਾਈਨਿੰਗ ਵਾਲੀ ਹੋਈ। ਤੇ ਇੱਕ ਮੈਂ ਇਹਦੇ ਵਿੱਚ ਸੂਟ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਗੀ ਡੰਮੀ ਤੇ ਜਿਹੜਾ ਲੱਗਿਆ ਹੋਇਆ, ਜਿਹਦੇ ਵਿੱਚ ਤੁਹਾਨੂੰ ਲਾਈਨਿੰਗ ਵਾਲੀ ਬਾਟਮ ਸ਼ੋ ਹੋਊਗੀ, ਨਾਲ ਲਾਈਨਿੰਗ ਵਾਲਾ ਹੀ ਦੁਪੱਟਾ ਸ਼ੋ ਹੋਊਗਾ। ਦੁਪੱਟੇ ਇਸ ਤਰ੍ਹਾਂ ਤੁਹਾਨੂੰ ਮਿਲਣਗੇ ਪੂਰੇ ਵਧੀਆ, ਪੂਰੇ ਖੁੱਲੇ ਡੁੱਲੇ। ਇਹਨਾਂ ਨੇ ਲੈਸਿਸ ਦੇ ਨਾਲ ਪੂਰਾ ਪ੍ਰੋਪਰ ਰੈਡੀ ਕੀਤਾ। ਜਿੰਨਾ ਭੈਣਾਂ ਨੂੰ ਫਿਨਿਸ਼ਿੰਗ ਪੱਟੀਆਂ ਦੀ ਲੋੜ ਆ, ਤੁਸੀਂ ਫਿਨਿਸ਼ਿੰਗ ਪੱਟੀਆਂ ਦੀ ਰਿਕੁਆਇਰ ਰੱਖਦੇ ਹੋ ਵੀ ਸਾਡੇ ਲਗਾਓ, ਸਰਦਾਰੀ ਜਿਹੀ ਲੁੱਕ ਆ ਜਾਂਦੀ ਹੈ, ਦੁਪੱਟਾ ਬਹੁਤ ਸੋਹਣਾ। ਜਿਹੜਾ ਮੈਂ ਸੈਕਿੰਡ ਸੂਟ ਦਿਖਾਉਣ ਲੱਗੀ ਆ, ਉਹ ਅਨਸਟਿਚ ਸੂਟ ਆ, ਬਸ ਜਸਟ ਉਹਦਾ ਦੁਪੱਟਾ ਸਾਡੇ ਕੋਲ ਰੈਡੀ ਹੋ ਕੇ ਜਾ ਰਿਹਾ। ਸੋ ਉਹਦੇ ਤੇ ਫਿਨਿਸ਼ਿੰਗ ਪੱਟੀ ਸੇਮ ਨਾਲ ਦੀ ਐਡ ਕਰਕੇ ਬਹੁਤ ਸੋਹਣਾ ਦੁਪੱਟਾ ਪੂਰਾ ਵਧੀਆ ਬਣ ਜਾਂਦਾ, ਯਾਨੀ ਕਿ ਲੁੱਕ ਬਹੁਤ ਸੋਹਣੀ ਆਉਂਦੀ ਹੈ ਦੁਪੱਟੇ ਦੀ, ਠੀਕ ਹੈ। ਕਿਉਂਕਿ ਕਈ ਵਾਰੀ ਇੰਨੇ ਜ਼ਿਆਦਾ ਮਿਕਸ ਕਲਰ ਹੁੰਦੇ ਆ, ਜੇ ਆਪਾਂ ਉਹ ਚੋਂ ਕੋਈ ਕਲਰ ਚੱਕ ਕੇ ਲਾਉਂਦੇ ਆ ਤਾਂ ਉਹ ਅਲੱਗ ਜਿਹੇ ਭੜਕਦਾ ਜਿਹਾ ਰਹਿੰਦਾ ਕਲਰ, ਠੀਕ ਹੈ ਜੀ। ਤਾਂ ਕਰਕੇ ਫਿਰ ਹੁੰਦਾ ਜਿਵੇਂ ਆਪਾਂ ਇਸ ਤਰ੍ਹਾਂ ਡਿਫਰੈਂਟ ਜਿਹੀ ਲੈਸ ਦੇ ਕੇ ਨਾਲ ਵਿੱਚ ਸੇਮ ਹੀ ਪੱਟੀ ਲਗਾ ਦਿੰਦੇ ਆ, ਠੀਕ ਹੈ। ਪਰ ਤੁਹਾਨੂੰ ਪ੍ਰੋਪਰ ਬਹੁਤ ਸੋਹਣਾ ਯਾਨੀ ਕਿ ਦੁਪੱਟਾ ਨਾਲ ਰੈਡੀ ਮਿਲੂਗਾ। ਤੁਸੀਂ ਹੁਣ ਦੇਖ ਲਿਓ, ਜਿਹੜੀਆਂ ਭੈਣਾਂ ਨੇ ਇਹਨਾਂ ਚੋਂ ਜਿਹੜੇ ਮੈਂ ਕਨਸੈਪਟ ਦਿਖਾਉਂਗੀ, ਜਿਨ੍ਹਾਂ 'ਚ ਸ਼ਰਟਾਂ ਅਰੇਂਜ ਹੋਣਗੀਆਂ ਜਾਂ ਸੇਮ ਕਨਸੈਪਟ, ਤਾਂ ਤੁਸੀਂ ਪਲੇਨ ਬਾਟਮ ਨਾਲ ਕਰਨਾ, ਪਲੇਨ ਵਿਸਕੋਸ ਤੁਹਾਨੂੰ ਬਾਟਮ ਮਿਲ ਜੂਗੀ, ਠੀਕ ਹੈ ਜੀ। ਪਲੇਨ ਵਧੀਆ ਸਾਰਾ ਫੈਬਰਿਕ ਮਿਲੂ ਬਾਟਮ ਦਾ ਵੀ। ਜਿਹੜੀਆਂ ਭੈਣਾਂ ਨੇ ਲਾਈਨਿੰਗ ਵਾਲੀ ਲਗਵਾਉਣੀ ਆ, ਲਾਈਨਿੰਗ ਵਾਲੀ ਲੈ ਲਿਓ। ਜਿਨ੍ਹਾਂ ਨੇ ਕੱਲੀਆਂ ਸ਼ਰਟਸ ਮੰਗਾਉਣੀਆਂ, ਸ਼ਰਟ ਮੰਗਾ ਲਿਓ, ਆਪ ਰੈਡੀ ਕਰ ਸਕਦੇ ਹੋ, ਆਪ ਰੈਡੀ ਕਰ ਲਿਓ। ਜਿਨ੍ਹਾਂ ਭੈਣਾਂ ਨੇ ਆਲ ਓਵਰ ਸੂਟ ਲੈਣਾ ਤਾਂ ਆਲ ਓਵਰ ਵੀ ਕਨਸੈਪਟ ਬਹੁਤ ਸੋਹਣਾ ਲੱਗੂ, ਕਿਉਂਕਿ ਜੇ ਤੁਸੀਂ ਆਲ ਓਵਰ ਸੂਟ ਬਣਾਉਂਦੇ ਹੋ ਨਾ, ਸਿਰਫ ਇਸੇ ਤਰ੍ਹਾਂ ਹੀ ਪਲੇਨ ਕਲਰਾਂ ਦੀਆਂ ਤੁਸੀਂ ਪੱਟੀਆਂ ਕੱਢ ਸਕਦੇ ਹੋ। ਅੱਜ ਕੱਲ ਇੰਨੇ ਜ਼ਿਆਦਾ ਟ੍ਰੈਂਡਿੰਗ ਤੇ ਆ ਕੰਟਰਾਸਟ, ਕੋਈ ਵੀ ਪੱਟੀ ਆਪਦੀ ਮੂਹਰੀਆਂ ਦੇ ਉੱਪਰ, ਪੱਲੇ ਦੇ ਉੱਪਰ, ਬਾਹਾਂ ਦੇ ਉੱਪਰ, ਇੰਨਾ ਜ਼ਿਆਦਾ ਟ੍ਰੈਂਡਿੰਗ 'ਚ ਡਿਜ਼ਾਈਨ ਉਹ ਵੀ ਚੱਲ ਰਹੇ ਨੇ। ਆਲ ਓਵਰ ਸੂਟ ਤੇ ਕੰਟਰਾਸਟ ਨਾਲ ਦੁਪੱਟਾ ਲੈ ਲਓ, ਬਹੁਤ ਹਿੱਟ ਯਾਨੀ ਕਿ ਡਿਜ਼ਾਈਨ ਉਹ ਵੀ ਚੱਲ ਰਿਹਾ, ਜਿਨ੍ਹਾਂ ਨੇ ਪਲੇਨ ਬਾਟਮ ਨਹੀਂ ਲਗਵਾਉਣੀ ਹੈਗੀ ਨਾਲ। ਹੁਣ ਇਹਦੇ ਵਿੱਚ ਮੈਂ ਤੁਹਾਨੂੰ ਡਿਜ਼ਾਈਨ ਦਿਖਾ ਦਿੰਨੀ ਆ। ਜਿਹੜੇ ਤਾਂ ਸੇਮ ਇਹਦੇ ਵਿੱਚ ਹੀ ਡਿਜ਼ਾਈਨ ਮੈਂ ਸ਼ੋਅ ਕਰੂੰਗੀ, ਉਹ ਤਾਂ ਰਹਿਣਗੇ ਜੀ ਇਦਾਂ।
ਇਹ ਸਾਡੇ ਕੋਲ ਸਿਰਫ 4-5 ਸੂਟ ਹੀ ਰਹਿ ਚੁੱਕੇ ਨੇ। ਜਿਨ੍ਹਾਂ ਭੈਣਾਂ ਨੂੰ ਚਾਹੀਦੇ ਹੋਏ ਹੁਣ ਫਟਾਫਟ ਲੈ ਲਿਓ ਸਕਰੀਨਸ਼ਾਟ। ਜਿਵੇਂ ਆਹ ਵਾਲੀ ਪੂਰਾ ਆਲ ਓਵਰ 5 ਮੀਟਰ ਦਾ ਇੱਕ ਸੂਟ ਸਾਡੇ ਕੋਲ ਅਵੇਲੇਬਲ ਆ, ਠੀਕ ਹੈ ਜੀ। ਸੇਮ ਹੀ ਆ ਇਹ, ਜਿਹੜਾ ਮੈਂ ਤੁਹਾਨੂੰ ਆਹ ਸਟਿਚਿੰਗ ਹੋਇਆ ਦਿਖਾਇਆ ਨਾ, ਇਹਦੇ ਨਾਲ ਦਾ ਇਹ ਸੇਮ ਸੂਟ ਹੀ ਤੁਹਾਨੂੰ ਮਿਲੂਗਾ। ਬਹੁਤ ਪਿਆਰਾ, ਬਹੁਤ ਸੋਹਣੇ ਕਨਸੈਪਟ ਆ। ਇਹਦਾ ਸੈਕਿੰਡ ਵਾਲਾ ਡਿਜ਼ਾਈਨ ਪੂਰਾ ਸੋਲਡ ਆਊਟ, ਉਹ ਚ ਕੁਝ ਵੀ ਨਹੀਂ। ਪਿਓਰ ਬਰਬਰੀ ਆ, ਬਰਬਰੀ ਪੂਰੀ 100% ਆ। ਇਹ ਵਾਲੀ ਬਰਬਰੀ ਜਾਣੀ ਕਿ ਬਿਲਕੁਲ ਜਿਵੇਂ ਆਪਾਂ ਕਹਿੰਦੇ ਆ ਵਿਸਕੋਸ ਜਾਰਜਟ, ਬੰਬਰ ਜਾਰਜਟ ਆਉਂਦੀ ਆ, ਇੰਨੀ ਸੋਹਣੀ ਫਿਟਿੰਗ ਆਉਂਦੀ ਆ, ਸੇਮ ਉਸੇ ਤਰ੍ਹਾਂ ਸਟੱਫ ਹੋਊਗਾ, ਬਹੁਤ ਸੋਹਣੀ ਫਿਟਿੰਗ ਆਊਗੀ। ਨਿਊ ਬਰਬਰੀ ਆ ਇਹ, ਬਹੁਤ ਹੀ ਰੇਅਰ ਤੁਸੀਂ ਦੇਖਣ ਨੂੰ ਤੁਹਾਨੂੰ ਇਹ ਮਾਰਕੀਟ ਦੇ ਵਿੱਚ ਮਿਲੂਗੀ। ਨੰਬਰ ਇਹਦਾ ਰਹੂਗਾ 1, ਜਿਹੜੀ ਭੈਣ ਨੂੰ ਵੀ ਆਹ ਵਾਲਾ ਸੂਟ ਚਾਹੀਦਾ ਹੋਇਆ। ਤੇ ਇਹਦੇ ਵਿੱਚ ਜਿਹੜਾ ਸੈਕਿੰਡ ਆ, ਆਹ ਵਾਲਾ ਡਿਜ਼ਾਈਨ ਰਹੂਗਾ। ਇਹਦੇ ਡਿਜ਼ਾਈਨ ਦੇ ਵੀ ਅਸੀਂ ਬਹੁਤ ਪਿਆਰ, ਬਹੁਤ ਸੋਹਣੇ ਜਾਣੀ ਕਿ ਕੀਤੇ ਆ। ਤੁਸੀਂ ਮੇਰੇ ਸ਼ਾਰਟਸ ਵਗੈਰਾ ਦੇਖ ਸਕਦੇ ਹੋ ਜਿਹੜੇ ਅਸੀਂ ਪਾਉਂਦੇ ਆ ਜਦੋਂ ਸੂਟ ਇਹ ਵਾਲੇ ਰੈਡੀ ਹੋ ਕੇ ਜਾਂਦੇ ਨੇ। ਸਭ ਤੋਂ ਪਹਿਲਾਂ ਆਪਾਂ ਇਹ ਵਾਲਾ ਸੂਟ ਹੀ ਰੈਡੀ ਕੀਤਾ ਸੀਗਾ। ਇਹਦਾ ਵੀ ਸਾਡੇ ਕੋਲ ਹੁਣ ਸਿੰਗਲ ਪੀਸ ਹੀ ਆ। ਇਹਦਾ ਨੰਬਰ ਰਹੂਗਾ ਜੀ 2, 2 ਨੰਬਰ ਇਹ ਸੂਟ ਰਹੂਗਾ। ਇਹ ਵਾਲੇ ਸੇਮ ਡਿਜ਼ਾਈਨ ਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਨੰਬਰ ਰਹੂਗਾ ਜੀ 3। ਪਰ ਪੀਸ ਸਿੰਗਲ ਸਿੰਗਲ ਨੇ, ਕੋਈ ਵੀ ਪੀਸ ਤੁਹਾਨੂੰ ਡਬਲ ਨਹੀਂ ਮਿਲੂ। ਜਸਟ ਆ ਫਰੋਜ਼ੀ ਕਲਰ ਦੇ ਦੋ ਸੂਟ ਸਾਡੇ ਕੋਲ ਅਵੇਲੇਬਲ ਨੇ। ਜਿਨ੍ਹਾਂ ਭੈਣਾਂ ਨੂੰ ਚਾਹੀਦੇ ਹੋਏ ਤਾਂ ਤੁਸੀਂ ਇਹਦੇ ਜ਼ਰੂਰ ਤੁਹਾਨੂੰ ਦੋ ਪੀਸ ਮਿਲ ਜਾਣਗੇ। ਇਹ 5-5 ਮੀਟਰ ਦੀ ਕੱਟ ਆ ਜਿਹੜੇ ਸੂਟ ਮੈਂ ਤੁਹਾਨੂੰ ਦਿਖਾ ਰਹੀ ਹਾਂ, ਠੀਕ ਹੈ ਜੀ। ਨੰਬਰ ਰਹੂਗਾ ਜੀ 4, 4 ਨੰਬਰ ਸੂਟ ਰਹੂਗਾ। ਜੇ ਤੁਸੀਂ ਮੈਚਿੰਗ ਬਾਟਮ ਲੈਂਦੇ ਹੋ ਤਾਂ ਵੀ 2000 ਰੁਪਈਆ ਪ੍ਰਾਈਸ ਰਹੂਗਾ, ਜੇ ਤੁਸੀਂ ਆਲ ਓਵਰ ਸੂਟ ਲੈਂਦੇ ਹੋ ਤਾਂ ਵੀ 2000 ਇਹਨਾਂ ਸੂਟਾਂ ਦਾ, ਠੀਕ ਹੈ। ਜਿਹੜੇ ਇਹ ਪੰਜ ਪਹਿਲੇ ਸੂਟ ਮੈਂ ਦਿਖਾ ਰਹੀ ਹਾਂ, ਇਹਨਾਂ ਦਾ ਪ੍ਰਾਈਸ ਰਹੂਗਾ ਜੀ 2000 ਪਰ। ਹਾਂਜੀ, ਜਿਵੇਂ ਇਹ ਵਾਲਾ ਸੂਟ ਹੈ ਨਾ, ਮਤਲਬ ਕਿ ਬਰਬਰੀ ਦੇ ਉੱਪਰ ਬਣਿਆ ਹੋਇਆ, ਜਿਹਦੇ ਆਪਾਂ ਤੁਹਾਨੂੰ ਪੀਸ ਵੀ ਦਿਖਾ ਰਹੇ ਹਾਂ, ਜਿਨ੍ਹਾਂ ਦੇ ਵਿੱਚ ਹੋਰ ਕਲਰ ਵੀ ਹੈਗੇ ਆ। ਇਹਦੇ ਨਾਲ ਦੁਪੱਟਾ ਰੈਡੀ ਹੋ ਕੇ ਚੱਲਿਆ। ਇਹਦੀ ਆਪਾਂ ਫਿਨਿਸ਼ਿੰਗ ਪੱਟੀ ਸੇਮ ਹੀ ਕੱਢੀ ਆ, ਕਿਉਂਕਿ ਇਹਦੇ ਵਿੱਚ ਨਾ ਕਲਰ ਹੀ ਇਦਾਂ ਦੇ ਸੀਗੇ ਵੀ ਜੇ ਆਪਾਂ ਕੋਈ ਵੀ ਕਲਰ ਲਾਉਂਦੇ ਸੀ ਤਾਂ ਉਹ ਨਾ ਭੜਕੀਲਾ ਜਿਹਾ, ਅਲੱਗ ਜਿਹਾ ਡਿਫਰੈਂਟ ਲੁੱਕ ਦੇਣਾ ਸੀ। ਸੋ ਮੇਨ ਇਹਦੇ ਜਿਹੜਾ ਕਲਰ ਆ ਉਹ ਸੇਮ ਇਹੀ ਚੱਲਣਾ ਸੀਗਾ। ਸੋ ਸੇਮ ਕਲਰ ਦੀ ਆਪਾਂ ਡਿਫਰੈਂਟ ਇਹਦੇ ਵਿੱਚ ਇਹ ਕੱਢੀ ਆ, ਫਿਨਿਸ਼ਿੰਗ ਪੱਟੀ ਲਗਾ ਦਿੱਤੀ ਆ। ਸੇਮ ਇਹਦੇ ਵਿੱਚੋਂ ਹੀ ਕੱਪੜਾ ਲੈ ਕੇ ਇਹਦੀ ਬਾਟਮ ਦਾ ਕੱਪੜਾ ਲਗਾ ਕੇ ਤੇ ਲਾਈਨਿੰਗ ਵਾਲੀ ਫਿਨਿਸ਼ਿੰਗ ਪੱਟੀ ਦੇ ਨਾਲ ਵਿੱਚ ਲੈਸ ਲਾ ਕੇ ਬਹੁਤ ਸੋਹਣਾ ਨਾਲ ਦੁਪੱਟਾ ਰੈਡੀ ਹੋ ਗਿਆ। ਦੁਪੱਟਾ ਸੇਮ ਤੁਹਾਨੂੰ ਇਸੇ ਤਰ੍ਹਾਂ ਲਾਈਨਿੰਗ ਵਾਲਾ ਮਿਲੂਗਾ, ਬਹੁਤ ਸੋਹਣਾ। ਤੇ ਚੈੱਕ ਕਰ ਲਓ ਕਿੰਨਾ ਸੋਹਣਾ, ਜਾਣੀ ਕਿ ਪੂਰਾ ਸਰਦਾਰੀ ਸੂਟ ਰੈਡੀ ਹੋ ਜਾਂਦਾ ਇਹ ਵਿਦ ਦੁਪੱਟੇ ਦੇ ਨਾਲ, ਜਦੋਂ ਦੁਪੱਟਾ ਵੀ ਪੂਰਾ ਸਰਦਾਰੀ ਲੱਗਿਆ ਹੋਵੇ ਤੇ ਨਾਲ ਇਹਦੇ ਬਾਟਮ ਵੀ ਲਾਈਨਿੰਗ ਵਾਲੀ ਹੀ ਤੁਹਾਨੂੰ ਮਿਲੂਗੀ। ਲਾਈਨਿੰਗ ਵਾਲੀ ਬਾਟਮ ਆ ਤੇ ਦੁਪੱਟੇ ਤੁਹਾਨੂੰ ਪੂਰੇ ਖੁੱਲੇ ਡੁੱਲੇ ਮਿਲਣਗੇ। ਦੁਪੱਟਿਆਂ ਦੀ ਲੰਬਾਈ ਚੌੜਾਈ ਪ੍ਰੋਪਰ ਮਿਲੂਗੀ ਤੇ ਪੂਰੀ ਵਧੀਆ ਸਾਰੀ, ਕਿਉਂਕਿ ਇਹਨਾਂ ਦੇ ਨਾਲ ਨਾ ਦੁਪੱਟੇ ਦੀ ਲੁੱਕ ਹੀ ਬਹੁਤ ਡਿਫਰੈਂਟ ਹੋ ਜਾਂਦੀ ਹੈ, ਯਾਨੀ ਕਿ ਇੰਨਾ ਸੋਹਣਾ ਦੁਪੱਟਾ ਲੱਗਦਾ, ਫਿਨਿਸ਼ਿੰਗ ਪੱਟੀ ਦੇ ਨਾਲ ਲੈਸ ਵਗੈਰਾ ਲੱਗ ਕੇ ਪੂਰਾ ਰੈਡੀ ਹੋ ਜਾਂਦਾ ਦੁਪੱਟਾ। ਸੋ ਬਹੁਤ ਸੋਹਣੀ ਲੁੱਕ ਦਿੰਦਾ ਵਾ। ਸੋ ਬਾਕੀ ਤੁਸੀਂ ਸੂਟ ਦੀ ਲੁੱਕ ਦੇਖ ਲਓ, ਸੂਟ ਵੀ ਬਹੁਤ ਪਿਆਰਾ, ਬਹੁਤ ਸੋਹਣਾ ਵਾ।
ਇਹਦੇ ਵਿੱਚ ਕਲਰ ਡਿਜ਼ਾਈਨ ਸਾਰੇ ਤੁਹਾਨੂੰ ਸ਼ੋ ਹੋ ਜਾਣਗੇ। ਜਿਹੜਾ ਵੀ ਤੁਹਾਨੂੰ ਚਾਹੀਦਾ ਹੋਊਗਾ ਇਹਦਾ ਕਲਰ, ਕੋਈ ਡਿਜ਼ਾਈਨ ਆ, ਤੁਸੀਂ ਲੈ ਸਕਦੇ ਹੋ। ਮਹਿਰੂਨੀ ਕਲਰ ਆ ਜਿਹੜਾ ਤਾਂ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਨਾ, ਚੈਰੀ ਜਿਹਾ ਸ਼ੇਡ ਆ, ਉਹ ਤਾਂ ਹੱਦ ਤੋਂ ਵੱਧ ਹੀ ਜਾਣੀ ਕਿ ਇੰਨੇ ਡਿਮਾਂਡ 'ਚ ਰਹੇ ਨੇ, ਕਿਉਂਕਿ ਉਹ ਸਟਿਚਿੰਗ ਹੋ ਕੇ ਵੀ ਸਾਡੇ ਕੋਲੋਂ ਗਏ ਸੀ, ਡਿਜ਼ਾਈਨ ਵੀ ਸਾਡੇ ਕੋਲੋਂ ਰੈਡੀ ਹੋਏ ਸੀ। ਸੋ ਤਾਂ ਕਰਕੇ ਉਹ ਬਹੁਤ ਜ਼ਿਆਦਾ ਆਰਡਰ ਸੀ ਉਹਨਾਂ ਦੇ। ਸੋ ਇਹ ਹੁਣ ਆਹ ਵਾਲਾ ਵੀ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਡਿਜ਼ਾਈਨ ਆ, ਇਹਦੇ ਨਾਲ ਦਾ ਸੇਮ ਹੀ ਉਹ ਚੈਰੀ ਸ਼ੇਡ ਸੀ, ਇਹ ਮਹਿੰਦੀਆ ਜਿਹਾ ਸ਼ੇਡ ਆ। ਇਹ ਵੀ ਕਲਰ ਬਹੁਤ ਸੋਹਣਾ, ਡਿਜ਼ਾਈਨ ਵੀ ਬਹੁਤ ਪਿਆਰਾ। ਸੋ ਤੁਸੀਂ ਜਿਹੜਾ ਵੀ ਲੈਣਾ, ਉਹ ਵਿਦਆਊਟ ਦੁਪੱਟਾ ਲੈਣਾ, ਵਿਦਆਊਟ ਦੁਪੱਟਾ ਲੈ ਲਓ। ਆਲ ਓਵਰ ਸੂਟ ਚਾਹੀਦਾ, ਆਲ ਓਵਰ ਸੂਟ ਵੀ ਮਿਲ ਜੂਗਾ ਤੇ ਮੈਚਿੰਗ ਚਾਹੀਦਾ ਤਾਂ ਮੈਚਿੰਗ ਦੀ ਲੁੱਕ ਇਦਾਂ ਰਹੂਗੀ, ਠੀਕ ਹੈ ਜੀ। ਪੰਜਵਾਂ ਸੂਟ ਆ, ਸਿਰਫ ਸਾਡੇ ਕੋਲ ਕੱਲੀ ਸ਼ਰਟ ਆ। ਇਹ ਤੁਸੀਂ ਸ਼ਰਟ ਲੈਣੀ ਆ ਤਾਂ 1000 ਦੇ ਵਿੱਚ ਸ਼ਰਟ ਤੁਹਾਨੂੰ ਮਿਲੂਗੀ। ਜੇ ਨਾਲ ਤੁਸੀਂ ਮੈਚਿੰਗ ਬਾਟਮ ਵਗੈਰਾ ਲਗਵਾਉਣੀ ਆ ਤਾਂ ਬਾਟਮ ਲਗਵਾ ਕੇ ਤਿਆਰ ਕਰ ਸਕਦੇ ਹੋ। ਇਹ ਉਹ ਵਾਲਾ ਸੂਟ ਆ ਜਿਹੜਾ ਅਸੀਂ ਡੰਮੀ ਤੇ ਲੱਗਿਆ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਡੰਮੀ ਤੇ ਲੱਗਿਆ ਹੋਇਆ ਦਿਖਾਇਆ ਵਾ, ਉਹਦੇ ਨਾਲ ਦਾ ਇਹ ਸੇਮ ਪੀਸ ਇੱਕ ਸਾਡੇ ਕੋਲ ਸਿੰਗਲ ਬਾਕੀ ਰਹਿ ਚੁੱਕਿਆ। ਜਿਹੜੀ ਭੈਣ ਨੂੰ ਵੀ ਚਾਹੀਦਾ ਹੋਇਆ, ਫਟਾਫਟ ਲੈ ਲਿਓ ਸਕਰੀਨਸ਼ਾਟ ਤੇ ਕਰ ਲਿਓ ਆਰਡਰ। ਇਹ ਹੈਗਾ ਵਾ ਆਪਣੀ ਪ੍ਰਾਈਸ 2000, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਸਾਡੇ ਕੋਲ ਫੈਬਰਿਕ ਆ ਰਿਹਾ, ਉਹ ਆ ਰਿਹਾ ਪੰਚਮ ਸਿਲਕ। ਬਹੁਤ ਜ਼ਿਆਦਾ ਸ਼ੋਰੂਮਾਂ ਦੇ ਉੱਪਰ ਬਹੁਤ ਵਧੀਆ ਵਧੀਆ, ਜਾਣੀ ਕਿ ਜਿੱਥੇ ਪੂਰੀਆਂ ਟੌਪ ਦੀਆਂ ਕਲੈਕਸ਼ਨਾਂ ਖੁੱਲਦੀਆਂ ਨੇ, ਉੱਥੇ ਇਹ ਵਾਲਾ ਫੈਬਰਿਕ ਖੁੱਲਦਾ। ਬਹੁਤ ਹੀ ਪਿਆਰਾ ਪੰਚਮ ਸਿਲਕ ਆ। ਇਹਦੇ ਉੱਤੇ ਵਰਕ ਹੋ ਕੇ ਵੀ ਹੁਣ ਹੈਵੀ ਹੈਵੀ ਸੂਟ ਰੈਡੀ ਹੋ ਕੇ ਆ ਰਹੇ ਨੇ। ਇਹਨਾਂ ਦੇ ਨਾਲ ਬਹੁਤ ਸੋਹਣੀਆਂ ਵਿਸਕੋਸ ਮਸਲੀਨ ਦੀਆਂ ਬਾਟਮ ਲੱਗੀਆਂ ਹੋਈਆਂ ਨੇ, ਪਲੇਨ ਹੀ ਜੀ। ਤੇ ਇਹ ਸੂਟ ਜਾਣੀ ਕਿ 2200 2300 ਮਾਰਕੀਟ ਦੇ ਵਿੱਚ ਕੱਲਾ ਵਿਕ ਰਿਹਾ, ਬਟ ਇਹ ਹੁਣ ਬਾਟਮ ਦੇ ਨਾਲ ਤੁਹਾਨੂੰ 1850 ਦੇ ਵਿੱਚ ਐਸਕੇ ਦਾ ਬ੍ਰਾਂਡ ਰਹੂਗਾ। ਐਸਕੇ ਦਾ ਟੌਪ ਦਾ ਇਹ ਬ੍ਰਾਂਡ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਸ਼ਰਟ ਦੀ ਲੁੱਕ ਜੇ ਮੈਂ ਦਿਖਾਵਾਂ ਤਾਂ ਬਹੁਤ ਸੋਹਣੀ ਆ। ਸ਼ਰਟ ਦੀ ਲੁੱਕ ਦੇਖੋ, ਮਹਿੰਦੀਆ ਟੋਨ ਦੇ ਉੱਪਰ ਆ। ਇੰਨਾ ਸੋਹਣਾ ਪੀਸ ਰੈਡੀ ਹੋਊਗਾ ਪ੍ਰੋਪਰ। ਜਦੋਂ ਇਹਨਾਂ ਨੇ ਰੈਡੀ ਹੋ ਕੇ ਬਣਨਾ ਤਾਂ ਦੋ ਘੜੀ ਤੁਹਾਡੇ ਪੂਰੇ ਹੈਵੀ ਤੋਂ ਹੈਵੀ ਸੂਟਾਂ ਨੂੰ ਵੀ ਮਾਤ ਦੇਣਗੇ, ਕਿਉਂਕਿ ਚੀਜ਼ ਬਹੁਤ ਸੋਹਣੀ ਹੈ, ਸ਼ਾਈਨ ਬਹੁਤ ਸੋਹਣੀ ਹੈ। ਨਿਊ ਫੈਬਰਿਕ ਆਇਆ, ਪੰਚਮ ਸਿਲਕ ਇਹਦਾ ਨਾਮ ਆ, ਬਹੁਤ ਪਿਆਰਾ। ਤੇ ਨਾਲ ਇਹਦੇ ਸੇਮ ਆ ਰਹੀ ਹੈ ਜੀ ਪਲੇਨ ਬਾਟਮ। ਆ ਲਓ, ਇਹਦਾ ਪ੍ਰਾਈਸ ਰਹੂਗਾ 1850। ਸਕਰੀਨ ਤੇ ਕਿਸੇ ਵੀ ਸੂਟ ਦਾ ਪ੍ਰਾਈਸ ਸ਼ਾਇਦ ਤੁਹਾਨੂੰ ਨਾ ਸ਼ੋ ਹੋਵੇ, ਜੇ ਹੋ ਸਕਿਆ ਤਾਂ ਹੋਊਗਾ, ਜੇ ਨਾ ਹੋਇਆ ਤਾਂ ਮੈਂ ਨਾਲ ਦੀ ਨਾਲ ਸਾਰੇ ਸੂਟਾਂ ਦੇ ਪ੍ਰਾਈਸ ਤੁਹਾਨੂੰ ਬੋਲ ਰਹੀ ਹਾਂ। ਸੋ ਭੈਣ ਬਣ ਕੇ ਕਨਫਿਊਜ਼ ਨਾ ਹੋਇਓ, ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ, ਤਾਂ ਕਿ ਤੁਹਾਨੂੰ ਸਾਰੀ ਚੀਜ਼ ਦੀ ਡਿਟੇਲ ਮਿਲ ਸਕੇ। ਨੰਬਰ ਇਹਦਾ ਰਹੂਗਾ ਜੀ 6, 6 ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ। ਇੱਕ ਕਲਰ ਮਿਲੂਗਾ ਏਅਰ ਫੋਰਸ ਕਲਰ, ਕਲਰ ਇਹ ਵੀ ਬਹੁਤ ਪਿਆਰਾ। ਕਲਰ ਇਹਦੇ ਦੋਨੇ ਨਹੀਂ ਛੱਡਣ ਵਾਲੇ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਲਿਓ। ਆ ਲਓ ਜੀ, ਬਹੁਤ ਪਿਆਰਾ, ਜਾਣੀ ਕਿ ਜਿਹੜੀਆਂ ਭੈਣਾਂ ਕੁਝ ਡਿਫਰੈਂਟ ਲੈਣਾ ਚਾਹੁੰਦੀਆਂ ਵੀ ਤੁਹਾਡੇ ਨਾਲ ਕਿਸੇ ਹੋਰ ਦੇ ਵੀਅਰ ਨਾ ਕੀਤਾ ਹੋਵੇ ਜਿਹੜਾ ਸੂਟ, ਜਾਣੀ ਕਿ ਜੇ ਤੁਸੀਂ ਪਾਇਆ ਇਹ ਸੂਟ ਤਾਂ ਕਿਸੇ ਨੂੰ ਹੋਰ ਨਹੀਂ ਮਿਲਣਾ ਨਹੀਂ ਇਹ ਵਾਲਾ ਸੂਟ। ਇਹ ਸਾਡੀ ਫੁੱਲ ਔਨ ਗਾਰੰਟੀ ਆ ਵੀ ਜਿਹੜਾ ਸੂਟ ਤੁਸੀਂ ਵੀਅਰ ਕੀਤਾ ਹੋਊਗਾ, ਦੂਸਰੇ ਦੇ ਕੋਲ ਨਹੀਂ ਹੋਊਗਾ, ਕਿਉਂਕਿ ਇਹਨਾਂ 'ਚ ਡਿਜ਼ਾਈਨ ਬਹੁਤ ਰੇਅਰ ਆਉਂਦੇ ਨੇ ਤੇ ਸੈਕਿੰਡ ਆ ਵੀ ਇਹ ਹਰ ਥਾਂ ਤੇ ਕੱਪੜਾ ਨਹੀਂ ਮਿਲਦਾ ਹੈਗਾ। ਇਹਦੇ ਨਾਲ ਸੇਮ ਏਅਰ ਫੋਰਸ ਕਲਰ ਦੀ ਆਊਗੀ ਬਾਟਮ। ਬਹੁਤ ਪਿਆਰੇ ਡਿਜ਼ਾਈਨ ਨੇ, ਬ੍ਰਾਈਟ ਕਲਰ ਨੇ। ਜਿਸ ਹਿਸਾਬ ਨਾਲ ਦਿਨ ਤਿਉਹਾਰਾਂ ਦੀ ਸਟਾਰਟਿੰਗ ਹੋ ਰਹੀ ਆ, ਉਸ ਹਿਸਾਬ ਦੇ ਨਾਲ ਕਲਰ ਤੇ ਉਸ ਹਿਸਾਬ ਦੇ ਨਾਲ ਫੈਬਰਿਕ ਆ ਜਿਹੜਾ ਇਹ ਬਣ ਕੇ ਆ ਰਿਹਾ। ਨੰਬਰ ਇਹਦਾ ਰਹੂਗਾ ਜੀ 7, 7 ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਨੈਕਸਟ ਵਾਲਾ ਡਿਜ਼ਾਈਨ ਦੇਖ ਲਓ ਇਹਦੇ ਵਿੱਚ, ਸੇਮ ਦੇ ਵਿੱਚ। ਲਓ ਜੀ, ਇਹ ਹੈਗਾ ਗ੍ਰੀਨ ਮਹਿੰਦੀ ਵਾਲੀ ਸ਼ੇਡ ਦੇ ਉੱਪਰ। ਇਹ ਵੀ ਬਹੁਤ ਪਿਆਰਾ, ਸੇਮ ਬੇਸ ਰਹੂਗਾ ਪੰਚਮ ਸਿਲਕ। ਤਿੰਨੇ ਹੀ ਸੂਟ ਆ ਸਾਡੇ ਕੋਲ, ਤਿੰਨੇ ਹੀ ਸੂਟ ਬਹੁਤ ਪਿਆਰੇ ਆ। ਸੇਮ ਐਸਕੇ ਦਾ ਬ੍ਰਾਂਡ ਰਹੂਗਾ, ਬਹੁਤ ਸੋਹਣੀ collection ਆ ਤੇ ਨਾਲ ਸੇਮ ਆ ਰਹੀ ਆ ਬਾਟਮ, ਸੇਮ ਬਾਟਮ ਮਿਲ ਰਹੀ ਆ ਤੁਹਾਨੂੰ ਮਹਿੰਦੀਆ ਕਲਰ ਦੀ ਕੰਟਰਾਸਟ। ਫਟਾਫਟ ਸਕਰੀਨਸ਼ਾਟ ਲੈ ਲਿਓ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੀਆਂ ਚੀਜ਼ਾਂ ਚਾਹੀਦੀਆਂ ਨੇ। ਨੰਬਰ ਰਹੂਗਾ 8। ਜਿਹੜੇ ਪਹਿਲੇ ਪੰਜ ਸੂਟ ਦਿਖਾਏ, ਉਹ ਵੀ ਪੂਰੇ ਟੌਪ ਦੀ ਕੁਆਲਿਟੀ ਤੇ ਟੌਪ ਦੇ ਤੁਹਾਨੂੰ ਮਿਲਣਗੇ। ਤੇ ਸੈਕਿੰਡ ਆ, ਸਾਡੇ ਕੋਲੋਂ ਲਓਗੇ, ਕਿਤੋਂ ਹੋਰ ਡਿਜ਼ਾਈਨ ਨਹੀਂ ਉਹ ਵਾਲਾ ਮਿਲਣਾ। ਜਿੱਥੇ ਮਰਜ਼ੀ ਟਰਾਈ ਕਰਕੇ ਉਸ ਤੋਂ ਬਾਅਦ ਸਾਡੇ ਕੋਲੋਂ ਆਰਡਰ ਕਰ ਲਿਓ, ਠੀਕ ਹੈ ਜੀ। ਥਰਡ ਆ ਤਿੰਨ ਸੂਟ ਦਿਖਾਏ ਨੇ ਵੀ ਪੂਰੇ ਟੌਪ ਦੀ ਕੁਆਲਿਟੀ ਤੇ ਨਿਊ ਫੈਬਰਿਕ ਤੁਹਾਨੂੰ ਦਿਖਾਉਣ ਲੱਗੀ ਆ ਪੰਚਮ ਸਿਲਕ ਦੇ ਉੱਪਰ, ਠੀਕ ਹੈ ਜੀ। ਨੈਕਸਟ ਹੁਣ ਜਿਹੜੇ ਮੈਂ ਤੁਹਾਨੂੰ ਪੀਸ ਦਿਖਾਉਂਗੀ, ਇਹ ਰਾਮਟੈਕਸ ਦੀ ਆਊਗੀ ਜੀ ਟੈਬੀ ਲਾਈਨਿੰਗ। ਆ ਲਓ ਜੀ, ਇਹ ਰਾਮਟੈਕਸ ਦਾ ਪੀਸ ਆ, ਸਿੰਗਲ ਸਾਡੇ ਕੋਲ ਇਹ ਪੀਸ ਆ। ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਪੀਸ ਆ, ਲਾਈਟ ਜਿਹਾ ਸਕਾਈ ਬਲੂ ਜਿਹਾ ਕਲਰ ਆ। ਇਹ ਭੈਣਾਂ ਕਹਿ ਦਿੰਦੀਆਂ ਨੇ ਕਲਰ, ਇਹ ਉਹ ਕਲਰ ਨਹੀਂ ਜਿਹੜਾ ਨਿਕਲ ਜਾਂਦਾ, ਉਹ ਫਰੋਜ਼ੀ ਕਲਰ ਹੁੰਦਾ ਜਿਹੜਾ ਥੋੜਾ ਜਿਹਾ ਡਾਰਕ ਟੋਨ ਤੇ ਜਾਂਦਾ। ਇਹਦਾ ਬਹੁਤ ਮਿੱਠਾ ਪਿਆਰਾ ਜਿਹਾ ਸਕਾਈ ਬਲੂ ਜਿਹਾ ਕਲਰ ਆ। ਇਹ ਤੁਹਾਨੂੰ ਆਲ ਓਵਰ ਹੀ ਸੂਟ ਮਿਲੂਗਾ, ਇਹਦੇ ਵਿੱਚ ਤੁਹਾਨੂੰ ਕੁਝ ਕੰਟਰਾਸਟ ਵਗੈਰਾ ਨਹੀਂ ਮਿਲਣਾ ਹੈਗਾ। ਜਿੰਨਾ ਭੈਣਾਂ ਨੂੰ ਚਾਹੀਦਾ ਹੋਏ ਆਲ ਓਵਰ ਸੂਟ, ਰਾਮਟੈਕਸ ਦਾ ਬਹੁਤ ਸੋਹਣਾ ਬੇਸ ਆ, ਬਹੁਤ ਹੀ ਪਿਆਰਾ। ਪ੍ਰਾਈਸ ਇੱਥੋਂ ਸਟਾਰਟ ਹੋਊਗਾ 1500, ਠੀਕ ਹੈ ਜੀ। 1500 ਰੁਪਏ ਦਾ ਪ੍ਰਾਈਸ ਰਹੂਗਾ। ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਨੰਬਰ ਰਹੂਗਾ ਜੀ 9। ਇਹ 1500 ਦੇ ਪ੍ਰਾਈਸ ਦੇ ਵਿੱਚ ਸਾਡੇ ਕੋਲ ਦੋ ਸੂਟ ਨੇ। ਇੱਕ ਹੈਗਾ ਰਸ਼ੀਆ ਬ੍ਰਾਂਡ ਦੀ ਟੈਬੀ ਲਾਈਨਿੰਗ, ਇੱਕ ਹੈਗੀ ਆ ਜੀ ਰਾਮਟੈਕਸ ਦੀ। ਇਹ ਹੈਗੀ ਰਸ਼ੀਆ ਦੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸਕਾਈ ਬਲੂ ਜਿਹਾ ਕਲਰ ਆ। ਦੋਨੇ ਹੀ ਕਲਰ ਬਹੁਤ ਪਿਆਰੇ ਨੇ। ਜਿਹੜਾ ਵੀ ਕਲਰ ਤੁਹਾਨੂੰ ਚਾਹੀਦਾ ਹੋ, ਤੁਸੀਂ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ। ਪੀਸ ਇਹ ਆਲ ਓਵਰ ਹੀ ਮਿਲਣਗੇ, ਇਹਨਾਂ 'ਚ ਮੈਚਿੰਗ ਕੁਛ ਨਹੀਂ ਮਿਲਣਾ ਕਿਉਂਕਿ ਸਿੰਗਲ ਸਿੰਗਲ ਪੀਸ ਨੇ। ਜਸਟ ਸਾਰੇ 1700-1800 ਵਾਲੇ ਪੀਸ ਨੇ, ਸਿਰਫ 15-1500 'ਚ ਦੋਨੇ ਪੀਸ ਲਗਾਏ ਹੋਏ ਨੇ। ਨੰਬਰ ਰਹੂਗਾ ਜੀ 10। ਉਸ ਤੋਂ ਬਾਅਦ ਸਾਡੇ ਕੋਲ ਆ ਰਹੀ ਆ ਸ਼ਿਮਰ। ਇਹਦਾ ਮੈਂ ਸ਼ਾਰਟ ਪਾਇਆ ਸੀ ਤੇ ਬਹੁਤ ਪਿਆਰਾ ਰਿਸਪੌਂਸ ਦਿੱਤਾ ਸੀ ਇਹਨਾਂ ਦਾ ਭੈਣਾਂ ਨੇ। ਹੁਣ ਇਹ ਸਾਡੇ ਕੋਲ ਸਿੰਗਲ ਪੀਸ ਹੀ ਆ, ਸਿੰਗਲ ਪੀਸ ਅਵੇਲੇਬਲ ਆ। ਜਿਹੜੀ ਭੈਣ ਨੂੰ ਚਾਹੀਦਾ ਹੋਇਆ, ਫਟਾਫਟ ਸਕਰੀਨਸ਼ਾਟ ਲੈ ਲਿਓ। ਇਸ ਤਰ੍ਹਾਂ ਰਹੂਗੀ ਇਹਦੀ ਸ਼ਰਟ, ਬਹੁਤ ਪਿਆਰੀ, ਬਹੁਤ ਸੋਹਣੀ, ਸਾਰੀ ਸ਼ਿਮਰ ਦੇ ਉੱਤੇ ਵਿਸਕੋਸ ਦੀ ਰੀਵਾ ਬ੍ਰਾਂਡ ਦਾ ਸਾਰਾ ਫੈਬਰਿਕ ਰਹੂਗਾ। ਨਾਲ ਬਹੁਤ ਸੋਹਣੀ ਸੈਲਫ ਪ੍ਰਿੰਟਡ ਬਾਟਮ ਲੱਗੀ ਹੋਈ ਆ।
ਸੈਲਫ ਪ੍ਰਿੰਟਡ ਬਾਟਮ ਰਹੂਗੀ, ਰੀਵਾ ਬ੍ਰਾਂਡ ਰਹੂਗਾ, ਬਹੁਤ ਸੋਹਣੀ ਕਲੈਕਸ਼ਨ ਆ। ਪ੍ਰਾਈਸ ਰਹੂਗਾ 1650। 11 ਨੰਬਰ ਸੂਟ ਆ, ਪ੍ਰਾਈਸ ਹੈਗਾ 1650। ਭੈਣ ਬਣ ਕੇ ਧਿਆਨ ਦੇ ਨਾਲ ਪ੍ਰਾਈਸ ਵਗੈਰਾ ਸੁਣ ਲਿਓ, ਉਸ ਤੋਂ ਬਾਅਦ ਆਪਣੇ ਆਰਡਰ ਕਰਿਓ। ਉਸ ਤੋਂ ਬਾਅਦ ਤੁਹਾਨੂੰ ਮੈਂ ਸੂਟ ਜਿਹੜਾ ਦਿਖਾਉਣ ਲੱਗੀ ਆ, ਇਹ ਵਾਲਾ ਰਹੂ ਔਰੇਂਜ ਕਲਰ ਦੇ ਉੱਪਰ। ਇਹਦੇ ਨਾਲ ਤੁਹਾਨੂੰ ਬਾਟਮ ਮਿਲੂਗੀ ਮਸਲੀਨ ਦੀ, ਠੀਕ ਹੈ ਜੀ। ਮਸਲੀਨ ਦੀ ਬਾਟਮ ਰਹੂ, ਚਨੂਨ ਦਾ ਦੁਪੱਟਾ ਰਹੂਗਾ। ਸੈਮੀ ਚਨੂਨ ਦਾ ਦੁਪੱਟਾ ਲੱਗਿਆ ਹੋਇਆ, ਮਸਲੀਨ ਦੀ ਬਾਟਮ ਲੱਗੀ ਹੋਈ ਆ ਤੇ ਨਾਲ ਤੁਹਾਨੂੰ ਸ਼ਰਟ ਮਿਲ ਰਹੀ ਹੈ ਇਸ ਤਰ੍ਹਾਂ ਔਰੇਂਜ ਕਲਰ ਦੀ। ਬਹੁਤ ਸੋਹਣਾ, ਬਹੁਤ ਪਿਆਰਾ ਸਾਰਾ ਸੂਟ ਰੈਡੀ ਆ ਜੀ। ਜਸਟ ਤੁਸੀਂ ਸਟਿਚਿੰਗ ਕਰਾ ਕੇ, ਡਿਜ਼ਾਈਨ ਕਰਕੇ ਇਹ ਸਿਰਫ ਵੀਅਰ ਕਰਨਾ। ਪ੍ਰਾਈਸ ਇਹਦਾ ਰਹੂਗਾ ਜੀ 2000। 2000 ਪ੍ਰਾਈਸ ਰਹੂਗਾ ਵਿਦ ਦੁਪੱਟੇ ਦੇ ਨਾਲ, ਠੀਕ ਹੈ ਜੀ। ਵਿਦ ਦੁਪੱਟੇ ਦੇ ਨਾਲ ਇਹਦਾ 2000 ਪ੍ਰਾਈਸ ਆ। ਇਹਦੇ ਵਿੱਚ ਸਾਡੇ ਕੋਲੇ ਤਿੰਨ ਚਾਰ ਸ਼ਰਟਸ ਅਵੇਲੇਬਲ ਨੇ। ਇਹਨਾਂ ਸ਼ਰਟਾਂ ਦਾ ਪ੍ਰਾਈਸ ਰਹੂਗਾ 1000 ਰੁਪਈਆ। 1000 ਦੀ ਸ਼ਰਟ ਆ ਇਹ, ਵਿਸਕੋਸ ਔਰਗੈਂਜ਼ਾ ਦੇ ਉੱਪਰ ਆ। ਜੇ ਤੁਸੀਂ ਇਹਦੇ ਨਾਲ ਸਾਡੇ ਤੋਂ ਬਾਟਮ ਮਸਲੀਨ ਦੀ ਲਵਾਉਣੀ ਆ, ਸੇਮ ਸੈਮੀ ਚਨੂਨ ਦਾ ਦੁਪੱਟਾ ਲਗਾਉਣਾ, 2000 ਦੇ ਵਿੱਚ ਇਹ ਵਾਲਾ ਸੂਟ ਰੈਡੀ ਹੋ ਕੇ ਤੁਹਾਡੇ ਘਰ ਤੱਕ ਪਹੁੰਚ ਜਾਊਗਾ। ਸੋ ਚਾਹੇ ਤੁਸੀਂ ਇਕੱਲੀ ਸ਼ਰਟ ਬਾਏ ਕਰ ਲਓ, ਉਹ ਤੁਹਾਡੀ ਆਪਣੀ ਚੋਇਸ ਆ ਜੀ। ਚਾਹੇ ਤੁਸੀਂ ਪੂਰਾ ਸੂਟ ਰੈਡੀ ਕਰਵਾ ਲਓ, ਉਹ ਵੀ ਤੁਹਾਡੀ ਆਪਣੀ ਚੋਇਸ ਰਹੂਗੀ। ਬਹੁਤ ਪਿਆਰਾ, ਬਹੁਤ ਸੋਹਣਾ ਬੇਸ ਆ। ਬਾਟਲ ਗ੍ਰੀਨ ਕਲਰ ਆਊਗਾ ਇੱਕ, ਇਹਦੇ ਵਿੱਚ ਆਊਗਾ ਜੀ ਪਰਪਲ ਸ਼ੇਡ। ਜਿਹੜਾ ਔਰੇਂਜ ਸੂਟ ਸੀਗਾ, ਇਹਦਾ ਨੰਬਰ ਰਹੂਗਾ ਜੀ 12। 12 ਨੰਬਰ ਇਹ ਸੂਟ ਰਹੂਗਾ। ਤੇ ਨੈਕਸਟ ਜਿਹੜੀ ਮੈਂ ਹੁਣ ਤੁਹਾਨੂੰ ਬਾਟਲ ਗ੍ਰੀਨ ਆਹ ਸ਼ਰਟ ਦਿਖਾਈ ਆ, ਇਹਦਾ ਰਹੂਗਾ ਜੀ ਨੰਬਰ 13। ਇਹਦੇ ਵਿੱਚ ਦੋ ਕਲਰ ਮਿਲਣਗੇ, ਇੱਕ ਮਿਲੂਗਾ ਪਰਪਲ ਸ਼ੇਡ, ਠੀਕ ਹੈ ਜੀ, ਇੱਕ ਪਰਪਲ ਸ਼ੇਡ ਮਿਲੂਗਾ, ਇਹਦਾ ਨੰਬਰ ਰਹੂਗਾ 14। ਤੇ ਨੈਕਸਟ ਤੁਹਾਨੂੰ ਮਿਲੂਗਾ ਜੀ ਸੇਮ ਇਹਦੇ ਵਿੱਚ ਹੀ, ਆ ਲਓ, ਵਾਈਟ ਦੇ ਵਿੱਚ ਆ। ਇਹਦੇ ਨਾਲ ਤੁਸੀਂ ਕੰਟਰਾਸਟ ਜਿਵੇਂ ਪਿੰਕ ਕਲਰ ਦੀ ਬਾਟਮ ਕਰਵਾ ਸਕਦੇ ਹੋ। ਪਿੰਕ ਕਲਰ ਦੀ ਸ਼ਰਟ ਦੇ ਉੱਪਰ ਡਿਜ਼ਾਈਨਿੰਗ ਹੋ ਜੂਗੀ, ਬਹੁਤ ਸੋਹਣਾ ਚੀਜ਼ ਰੈਡੀ ਹੋਊਗੀ। ਤੇ ਇਹਨੂੰ ਜੇ ਤੁਸੀਂ ਬਾਈ ਕਰਨਾ ਵਾ ਤਾਂ ਇਹਦਾ ਨੰਬਰ ਰਹੂਗਾ ਜੀ 15। 15 ਨੰਬਰ ਇਹ ਸੂਟ ਰਹੂਗਾ। ਸੋ ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊ, ਕੁਝ ਡਿਫਰੈਂਟ ਤੁਹਾਡੇ ਲਈ ਲੈ ਕੇ ਆਏ ਆ, ਤੁਹਾਨੂੰ ਸੋਹਣਾ ਲੱਗਿਆ ਹੋਊ। ਸੋ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਫਟਾਫਟ ਸਕਰੀਨਸ਼ਾਟ ਕਰ ਦਿਓ ਵੀਡੀਓ ਦੇਖਣ ਸਾਰ, ਠੀਕ ਹੈ ਜੀ, ਤਾਂ ਕਿ ਤੁਹਾਡੀ ਪਸੰਦ ਦਾ ਸੂਟ ਤੁਹਾਨੂੰ ਮਿਲ ਸਕੇ। ਤੇ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।